ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬਿਹਾਰ ਦੇ ਨਤੀਜਿਆਂ ਨੂੰ ਲੈ ਕੇ ਅੱਜ ਸਮਾਣਾ ਦੇ ਗਾਂਧੀ ਗਰਾਊਂਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਨੱਚ ਗਾ ਕੇ ਜਿਹੜਾ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋ ਸੌ ਤੋਂ ਵੱਧ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਸੀਟਾਂ ਨੇ ਉਹ ਹਾਸਲ ਹੋਈਆਂ ਨੇ ਤੇ ਬਿਹਾਰ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਸਾਬਤ ਕਰ ਦਿੱਤਾ ਹੈ ਕਿ ਦੇਸ਼ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਬਿਲਕੁਲ ਲੋਕ ਹੀ ਜਿਹੜੀ ਚੁਣੀ ਗਈ ਹੈ ਤੇ ਲੋਕਾਂ ਦੇ ਹੱਕਾਂ ਦੀ ਜਿਹੜੀ ਇਹ ਸਰਕਾਰ ਬਣੀ ਹੈ। ਇਹ ਦਾਅਵਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ, ਜਿੱਥੇ ਅੱਜ ਨੱਚ ਗਾ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੁਰਿੰਦਰ ਸਿੰਘ ਖੇੜਕੀ ਨੇ, ਉਹਨਾਂ ਦਾ ਕਹਿਣਾ ਹੈ ਕਿ ਬਿਹਾਰ ਦੀਆਂ ਨਤੀਜਿਆਂ ਤੋਂ ਬਾਅਦ ਹੁਣ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਵੇਗੀ ਤੇ ਅੱਜ ਜਿਹੜੀ ਤਰਨਤਾਰਨ ਦੇ ਵਿੱਚ ਚੋਣਾਂ ਹੋਈਆਂ ਨੇ ਉੱਥੇ ਵੀ ਕਾਂਗਰਸ ਜਿਹੜੀ ਚੌਥੇ ਨੰਬਰ ਤੇ ਆਈ ਹੈ।
ਮੈਨੂੰ ਤਾਂ ਲੱਗਦਾ ਵੀ ਦੋ ਸੌ ਅੱਠ ਸੀਟਾਂ ਲੈ ਕੇ ਅਸੀਂ ਅੱਗੇ ਜਾ ਰਹੇ ਹਾਂ, ਜਿੱਤ ਗਏ, ਮਤਲਬ ਬਹੁਤ ਬੱਬਰ ਜਿੱਤ ਹੋਈ ਆ।
ਸਾਹਮਣੇ
ਕਾਂਗਰਸ ਨੇ ਇੱਕ ਵੋਟ ਚੋਰੀ ਦਾ ਜਿਹੜਾ ਸਾਡੇ ਤੇ ਦੋਸ਼ ਲਾਇਆ ਸੀ, ਉਹ ਵੀ ਸਾਫ਼ ਹੋ ਗਿਆ। ਅੱਜ ਮੋਦੀ ਜੀ ਦੀ ਪੂਰੀ ਚੜ੍ਹਾਈ ਆ ਪੂਰੀ ਇੰਡੀਆ 'ਚ, ਬੱਲੇ ਬੱਲੇ ਆ ਸਾਡੇ ਪੰਜਾਬ ਪੂਰੇ ਵਰਲਡ 'ਚ।
ਪੂਰੇ ਵਰਲਡ ਕੇ ਅੰਦਰ।
ਸਭ ਤੋਂ ਵੱਡੀ ਪਹਿਲਾਂ ਪਾਰਟੀ ਨੂੰ ਸਭ ਤੋਂ ਵੱ- ਜ਼ਿਆਦਾ ਸਰਕਾਰਾਂ ਨੇ ਸਾਡੀਆਂ ਤੇ ਪੰਜਾਬ 'ਚ ਵੀ ਸਰਕਾਰ ਬਣਾਉਣ ਜਾ ਰਹੇ ਹਾਂ, ਸਾਨੂੰ ਬਹੁਤ ਵੱਡਾ ਬਲ ਮਿਲਿਆ।
ਠੀਕ ਹੈ।
ਬਿਹਾਰ ਦੀ ਜਿੱਤ ਨੇ ਮੋਦੀ ਦੀ ਜਿਹੜੀ ਨੀਤੀਆਂ ਨੇ ਉਹਨਾਂ 'ਚ ਵਿਸ਼ਵਾਸ ਵਿਅਕਤ ਕੀਤਾ ਹੈ। ਧਾਰਾ ਤਿੰਨ ਸੌ ਸੱਤਰ ਤੇ ਹੋਰ ਜਿੰਨੇ ਵੀ ਫੈਸਲੇ ਮੋਦੀ ਸਰਕਾਰ ਨੇ ਲਏ ਨੇ, ਉਹਨਾਂ 'ਚ ਆਪਣਾ ਪੂਰਾ ਵਿਸ਼ਵਾਸ, ਜਿਹੜਾ ਲੇਡੀਜ਼ ਦੀ ਇੰਪਾਵਰਮੈਂਟ ਦਾ ਮੋਦੀ ਜੀ ਨੇ ਉੱਥੇ ਬਿਹਾਰ 'ਚ ਜੋ ਕੰਮ ਕੀਤਾ ਲੇਡੀਜ਼ ਵਾਸਤੇ, ਵੂਮਨ ਵਾਸਤੇ, ਉਹ ਉਹਨਾਂ ਦਾ ਬੜਾ, ਉਸ ਕਰਕੇ ਲੇਡੀਜ਼ ਦਾ ਵੀ ਬਹੁਤ ਬੜਾ ਹੁੰਗਾਰਾ ਉੱਥੇ ਬੀਜੇਪੀ ਨੂੰ ਮਿਲਿਆ ਹੈ। ਤੇ ਅਗਲਾ ਜੋ ਹੈ ਪੰਜਾਬ ਦੇ ਅ, 'ਚ ਨਿਸ਼ਾਨਾ ਜੋ ਹੈ ਪੰਜਾਬ 'ਚ, ਅਸੀਂ ਆਪਣੀ ਨੀਤੀਆਂ ਨੂੰ ਲੋਕਾਂ ਤੱਕ ਲੈ ਕੇ ਜਾਵਾਂਗੇ ਤੇ ਆਸ਼ਾ ਕਰਦੇ ਹਾਂ ਕਿ ਸਾਨੂੰ ਸਾਨੂੰ ਜਨਤਾ ਆਸ਼ੀਰਵਾਦ ਦੇਵੇਗੀ।
ਨਿਸ਼ਾਨਾ ਜਿਹੜਾ ਤੁਹਾਡਾ। ਠੀਕ ਹੈ। ਹਾਂਜੀ ਸੰਜੀਵ ਜੀ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਬੀਜੇਪੀ ਦੀ ਬਿਹਾਰ ਦੇ ਵਿੱਚ ਜਿੱਤ ਹੈ, ਬਹੁਤ ਵੱਡੀ ਜਿੱਤ ਹੈ। ਇਹਦੇ ਵਿੱਚ ਦੋ ਸੌ ਅੱਠ ਸੀਟਾਂ ਦੇ ਤਕਰੀਬਨ ਅਸੀਂ ਸੀਟਾਂ ਜਿੱਤ ਕੇ ਲੈ ਕੇ ਗਏ ਹਾਂ ਤੇ ਨਾਲ ਹੀ ਜਿਹੜਾ ਜੰਗਲ ਰਾਜ ਸੀਗਾ, ਪਹਿਲਾਂ ਦਾ ਜੰਗਲ ਰਾਜ ਸੀਗਾ, ਇਹ ਕਹਿੰਦੇ ਸੀਗੇ ਅਸੀਂ ਦੁਬਾਰਾ ਆਵਾਂਗੇ, ਐਂਟੀ ਇਨਕੰਬੈਂਸੀ ਬਿਲਕੁਲ ਖਤਮ ਸੀਗੀ। ਦੋ ਸੌ ਅੱਠ ਸੀਟਾਂ ਪਹਿਲਾਂ ਨਾਲੋਂ ਵੀ ਅਸੀਂ ਵੱਧ ਬਹੁਮਤ ਨਾਲ ਲੈ ਕੇ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਅਸੀਂ ਉਹ ਮਾਰਿਆ ਵੀ ਅਸੀਂ ਜਿੱਤ ਸਕਦੇ ਹਾਂ। ਐਂਟੀ ਇਨਕੰਬੈਂਸੀ ਨਾਮ ਦੀ ਕੋਈ ਚੀਜ਼ ਨਹੀਂ ਹੈ, ਜਿਹਨੇ ਕੰਮ ਕੀਤਾ ਉਹਨੂੰ ਵੋਟ ਪਏਗੀ, ਉਹ ਪਏਗੀ। ਮੋਦੀ ਸਰਕਾਰ ਨੇ, ਮੋਦੀ ਸਾਹਿਬ ਨੇ ਵੋਟਾਂ ਦੇ ਵਿੱਚ ਪਹਿਲਾਂ ਕੰਮ ਕੀਤਾ, ਤਾਂ ਕਰਕੇ ਅਸੀਂ ਅਸੀਂ ਇੱਥੋਂ ਜਿੱਤ ਪ੍ਰਾਪਤ।
ਠੀਕ। ਹਾਂਜੀ ਵਿਰਕ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਹਾਡਾ ਜਨਮ ਦਿਨ ਹੈ, ਉੱਤੋਂ ਭਾਜਪਾ ਨੇ ਅੱਜ ਫਿਰ ਜਿੱਤ ਹਾਸਲ ਵੀ ਕਰ ਲਈ ਇੱਕ ਵਾਰ।
ਬਹੁਤ ਖੁਸ਼ੀ ਦਾ ਦਿਹਾੜਾ ਹੈ, ਜਿੱਥੇ ਮੇਰਾ ਅੱਜ ਜਨਮ ਦਿਹਾੜੇ ਦੀ ਖੁਸ਼ੀ ਮਨਾਈ ਜਾ ਜਾ ਰਹੀ ਹੈ ਤੇ ਉੱਥੇ ਹੀ ਤਕਰੀਬਨ ਅੱਜ ਬਿਹਾਰ ਦੇ ਵਿੱਚ ਜਿਹੜੀ ਬਹੁਤ ਵੱਡੀ ਜਿੱਤ ਹੋਈ ਹੈ ਸਾਡੀ ਬੀਜੇਪੀ ਸਰਕਾਰ ਦੀ, ਉਹ 'ਚ ਸਾਰੇ ਸਮਾਣੇ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੈ। ਖੁਸ਼ੀ ਦੇ ਵਿੱਚ ਸਾਰੇ ਲੋਕਾਂ ਨੇ ਇੱਥੇ ਲੱਡੂ ਵੰਡੇ ਨੇ, ਢੋਲ ਵਜਾ ਕੇ ਭੰਗੜੇ ਪਾਏ ਨੇ ਕਿ ਮੋਦੀ ਨੇ ਸਾਰੇ ਵਰਲਡ ਦੇ ਵਿੱਚ ਦੱਸਦਾ ਕਿ ਮੋਦੀ ਜਿਹੜਾ ਲੋਕਤੰਤਰ, ਸਭ ਤੋਂ ਵੱਡਾ ਹਿੰਦੁਸਤਾਨ ਦਾ ਲੋਕਤੰਤਰ ਕਾਇਮ ਕੀਤਾ ਹੈ, ਕਿਉਂਕਿ ਉੱਥੇ ਹਰ ਤਰ੍ਹਾਂ ਦੇ ਲੋਕਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਦੱਸਿਆ ਹੈ ਕਿ ਮੋਦੀ, ਜਿੱਥੇ ਮੋਦੀ ਹੈ ਉੱਥੇ ਸਭ ਕੁਝ ਹੈ। ਤੇ ਇਸ ਕਰਕੇ ਉਹਨਾਂ ਨੇ ਹਿੰਦ- ਬਿਹਾਰ ਦੇ ਵਿੱਚ ਬਹੁਤ ਵੱਡੀ ਲੀਡ ਲੈ ਕੇ ਜਿਹੜੇ ਹੈ ਬੀਜੇਪੀ ਨੂੰ ਜਿਤਾਇਆ ਹੈ। ਅੱਜ ਸਮਾਣੇ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ, ਪੰਜਾਬ ਦੇ ਵਿੱਚ ਬਹੁਤ ਖੁਸ਼ੀ ਹੈ, ਮੈਂ ਕਹਿੰਦਾ ਇੰਡੀਆ ਦੇ ਵਿੱਚ ਹਰ ਬੱਚਾ ਬੱਚਾ ਖੁਸ਼ ਹੈ ਕਿ ਕੋਈ ਮੋਦੀ ਜੇ ਹੈ ਤੇ ਸਭ ਕੁਝ ਹੈ, ਸੰਭਵ ਹੈ। ਇਸ ਕਰਕੇ ਮੋਦੀ ਸਰਕਾਰ ਜਿੰਦਾਬਾਦ। ਇਸ ਕਰਕੇ ਸਾਰੇ ਹੀ ਸਮਾਣੇ ਦੇ ਅਸੀਂ ਵਰਕਰ ਖੁਸ਼ੀ 'ਚ ਲੱਡੂ ਵੰਡੇ ਨੇ, ਭੰਗੜੇ ਪਾਏ ਨੇ, ਅਸੀਂ ਜਿੱਤ ਤੇ ਖੁ- ਖੁਸ਼ ਹੋਏ ਹਾਂ।
ਠੀਕ ਹੈ। ਹਾਂਜੀ ਰੋਕੀ ਜੀ, ਕੀ ਕਹਿਣਾ ਚਾਹੋਗੇ?
ਅੱਜ ਦੀ ਦੀ ਜਿੱਤ ਲੋਕਤੰਤਰ ਜੀ ਦੀ ਜਿੱਤ ਹੈ। ਜਿੱਥੇ ਮੋਦੀ ਜੀ ਦੇ ਕਾਰਿਆ ਕੁਸ਼ਲਤਾ ਨੂੰ ਲੋਕਾਂ ਨੇ ਸਰਾਹਿਆ ਹੈ, ਉੱਥੇ ਵਿਪਕਸ਼ ਨੇ ਜੋ ਝੂਠੇ ਦੂਸ਼ਣਾਂ ਲਾਈਆਂ ਨੇ, ਉਸ ਨੀਤੀ ਨੂੰ ਲੋਕਾਂ ਨੇ ਨਕਾਰਿਆ ਹੈ ਔਰ ਲੋਕਾਂ ਨੇ ਵਿਚਾਰਧਾਰਾ ਨੂੰ ਅੱਗੇ ਵਧਾਇਆ ਹੈ ਵੀ ਜੋ ਕਾਰਿਆ ਕਰੇਗਾ, ਅਸੀਂ ਵਿਕਾਸ ਨੂੰ ਅੱਗੇ ਲਿਆਵਾਂਗੇ।
ਠੀਕ ਹੈ, ਧੰਨਵਾਦ। ਤਾਂ ਦੇਖ ਸਕਦੇ ਹੋ ਕਿ ਜਿਹੜੇ ਬੀਜੇਪੀ ਦੇ ਕਾਰਿਆਕਰਤਾ ਨੇ, ਵਰਕਰ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜਿਹੜਾ ਸਾਡਾ ਅਗਲਾ ਨਿਸ਼ਾਨਾ ਹੈ ਉਹ ਪੰਜਾਬ ਦੇ ਵਿੱਚ ਹੈ, ਕਿਉਂਕਿ ਕਾਂਗਰਸ ਦੇ ਵੱਲੋਂ ਕਾਫੀ ਜਿਹੜੇ ਨਿਚੋੜ ਕੱਢੇ ਜਾ ਰਹੇ ਸਨ ਕਿ ਵੋਟ ਚੋਰ ਗੱਦੀ ਛੋੜ ਦੇ ਵੀ ਜਿਹੜੇ ਨਾਰੇ ਲਾਏ ਜਾਂਦੇ ਸਨ, ਪਰ ਅੱਜ ਉਹਨਾਂ ਦੇ ਉੱਪਰ ਸਾਰੀਆਂ ਜਿਹੜੀਆਂ ਇਹਨਾਂ ਦੇ ਵੱਲੋਂ ਤੰਜ ਕਸੇ ਗਏ ਨੇ ਕਿ ਸੈਂਟਰ ਦੇ ਵਿੱਚ ਵੀ ਜਿਹੜੀ ਸਾਡੀ ਸਰਕਾਰ ਸੀ, ਹੁਣ ਬਿਹਾਰ ਦੇ ਵਿੱਚ ਵੀ ਬਣੀ ਹੈ। ਲਗਾਤਾਰ ਜਿਹੜੇ ਬੀਜੇਪੀ ਦੇ ਕਾਰਿਆਕਰਤਾ ਨੇ ਅੱਜ ਜਸ਼ਨ ਮਨਾਉਂਦੇ ਹੋਏ ਸਮਾਣਾ ਦੇ ਵਿੱਚ ਦਿਖਦੇ ਨਜ਼ਰ ਆਉਂਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.